ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਆਹ ਵੀਡੀਓ ਆਪਾਂ ਘਰੋਂ ਸ਼ੁਰੂ ਸਟਾਰਟ ਕਰੀਏ। ਆਮ ਆਪਾਂ ਖੇਤ ਪਾਉਣੇ ਹੁੰਦੇ ਆਗੇ ਤੇ ਕਿੱਥੇ ਕਿੱਥੇ ਮੀਂਹ ਆ, ਪਹਿਲਾਂ ਤਾਂ ਐਂ ਦੱਸੋ ਅੱਜ ਵਾਲਾ। ਸਾਡੇ ਹੈਗਾ ਬਾਈ, ਸਾਡੇ ਤਾਂ ਬਰੀਕ ਬਰੀਕ ਗੜੇ ਵੀ ਆ। ਵੀ ਆਏ ਸੀ, ਥੋੜੀ ਝੱਟ ਲੱਗੀ ਆ ਬਰੀਕ ਜਿਹੇ ਗੜਿਆਂ ਦੀ। ਤੇ ਕਿੱਥੇ ਕਿੱਥੇ ਗੜੇ ਆ ਕਿ ਜ਼ਰੂਰ ਦੱਸਿਓ, ਤੇ ਹਜੇ ਵੀ ਪਈ ਜਾਂਦੇ ਹੈਗੇ। ਤੇ ਮੈਂ ਦਿਖਾਵਾਂ ਜਾ ਕੇ, ਬਰੀਕ ਆ। ਮਾਲ ਪਸ਼ੂ ਅਸੀਂ ਤਾਂ ਅੰਦਰ ਬੰਨ੍ਹ ਤੇ ਸਾਰੇ। ਤੇ ਅੱਜ ਤਰੀਕ ਹੈਗੀ ਆਗੀ ਫਰਵਰੀ ਦੀ 21, 20 ਆ ਕਿ 21, ਇੰਨੀ ਕੀ ਹੈਗੀ। ਤੇ ਗੜੇ ਮਾਰੀ ਹੈਗੀ ਆ ਸਾਡੇ ਵਾਹਵਾ ਹੀ ਆ ਚੰਗੇ ਤਰੀਕੇ ਨਾਲ। ਤੇ ਆ ਪੂਰੇ ਸੁੱਕੇ ਡਿੱਗਦੇ ਆ ਹੁਣ ਤਾਂ। ਮੈਂ ਜ਼ੂਮ ਕਰਕੇ ਦਿਖਾਉਣਾ। ਪੂਰੇ ਵਾਹਵਾ ਗੜੇ ਹੈਗੇ ਤੇ ਬਰੀਕ ਆਊਂ ਖਰ, ਮੋਟੇ ਗੜਿਆਂ ਦਾ ਨੁਕਸਾਨ ਜ਼ਿਆਦਾ ਹੁੰਦਾ ਬਾਈ, ਇਹਨਾਂ ਦਾ ਨੁਕਸਾਨ ਤਾਂ ਨਹੀਂ ਖਰ ਕੋਈ ਹੈਗਾ, ਊਂ ਗੜੇ ਡਿੱਗੀ ਜ਼ਰੂਰ ਜਾਂਦੇ ਹੈਗੇ। ਤੇ ਇਹ ਵੀਡੀਓ ਮੈਂ ਪਾ ਦੂੰ ਘੰਟੇ ਕੁ ਤੱਕ ਬਸ, ਵੀ ਉਦੋਂ ਘੰਟਾ ਕੁ ਬਾਅਦ ਪਾ ਹੀ ਦੇਣੀ ਆ। ਤੇ ਸੁੱਕੇ ਕਿਵੇਂ ਜਾਂਦੇ ਦੇ ਇਹ ਹੋਣਗੇ ਫਰਸ਼ ਤੇ ਉੱਤੇ। ਹੁਣ ਬਾਈ ਦੇ ਕੋਠੇ ਤੇ ਖੜਾ ਸੀ ਮੈਂ ਤੇ ਮਾਲ ਪਸ਼ੂ ਅਸੀਂ ਅੰਦਰ ਬੰਨ੍ਹਤਾ। ਤੇ ਦੇਖੋ ਆਪਣੇ ਕੋਠੇ ਤੇ ਦੇਖ ਕਿਹੜੇ ਲੋਟ ਦੇ ਚਮਕਦੇ ਆ ਨਾ, ਗੜੇ ਗੜੇ ਪਏ ਆ ਬਈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕਿੱਥੇ ਕਿੱਥੇ ਮੌਸਮ ਖਰਾਬ ਆ, ਕਿੱਥੇ ਕਿੱਥੇ ਮੀਂਹ ਪਈ ਜਾਂਦਾ, ਕਿੱਥੇ ਕਿੱਥੇ ਗੜੇਮਾਰੀ ਹੋਈ ਹੈਗੀ। ਕਮੈਂਟ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਉਹ ਦੇਖੋ ਮੌਸਮ ਤੁਹਾਨੂੰ ਦਿਖਾਉਣਾ ਜ਼ਿਆਦਾ ਕੈਮਰੇ 'ਚ ਤਾਂ ਸਾਫ਼ ਜਿਹਾ ਦੀਂਦਾ ਗਾ, ਊਂ ਬੱਦਲ ਬਾਈ ਪੂਰੀ ਫੁੱਲ ਹੋਈ ਪਈ ਹੈਗੀ। ਤੇ ਮੀਂਹ ਵੀ ਵਾਹਵਾ ਪਈ ਜਾਂਦਾ ਤੇ ਝੱਖੜ ਜਿਹਾ ਸਾਡੇ ਤੁਹਾਨੂੰ ਦੀਂਦਾ ਹੋਣਾ। ਤੇ ਊਂ ਸਾਡੇ ਪਹਿਲਾਂ ਕਦੇ ਗੜੇ ਪਏ ਨਹੀਂ ਸੀ ਯਾਰ ਰੁੱਤ 'ਚ, ਇਸ ਸਾਲ ਪਹਿਲੀ ਵਾਰ ਗੜੇ ਪਏ ਹੈਗੇ। ਤੇ ਦੇਖੋ ਮੋਟੇ ਡਿੱਗਣ ਲੱਗ ਗਏ, ਪਹਿਲਾਂ ਨਾਲੋਂ ਥੋੜੇ ਜਿਹੇ ਵੱਡੇ ਡਿੱਗਣ ਲੱਗ ਗਏ ਗੜੇ, ਹੁੰਦਾ ਇਹ ਵੀ ਡਿੱਗੀ ਜਾਂਦੇ ਆ, ਪੂਰੇ ਮੋਟੇ ਹੀ ਹੈਗੇ। ਉਹ ਆ ਗਿਆ ਇੱਕ ਸਾਹਮਣੇ, ਇੱਕ ਉਹ ਉਹਦੇ ਮੋਟੇ ਮੋਟੇ ਦੇਖ ਕਿਵੇਂ ਡਿੱਗਦੇ ਹੈਗੇ, ਸੁੱਕੇ ਵਾਂਗੂ ਹੀ ਪਈ ਜਾਂਦੇ ਹੈਗੇ ਬਸ। ਉਹ ਲੰਡਰ ਜਿਹਾ ਬੱਦਲ ਆਗਾ ਤੇ ਉਹਦੇ ਵਿੱਚੋਂ ਪੈਂਦੇ ਹੈਗੇ। ਇਹ ਲਾਈਵ ਵੀ ਪਾਵਾਂਗੇ ਫੇਸਬੁੱਕ ਤੇ, YouTube ਤੇ ਵੀ ਪਾਵਾਂਗੇ। ਖਾਧੇ ਕਿਹਨੇ ਕਿਹਨੇ ਆ? ਅਸੀਂ ਤਾਂ ਖਾ ਵੀ ਲੈਂਦੇ ਹੁੰਦੇ ਆ। ਤੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ, ਦੱਸਿਓ ਬਾਈ ਕਿੱਥੇ ਕਿੱਥੇ ਮੀਂਹ ਹੈਗਾ, ਜ਼ਰੂਰ ਦੱਸਿਓ।